ਬਾਬਾ ਜੀ ਹੌਸਲੇ ਬੁਲੰਦ ਨੇ, ਠੀਕ ਹੈ ਨਾ? ਮਸ਼ੀਨ ਵੀ ਤਿਆਰ ਹੋ ਗਈ ਆਪਣੀ JCB, ਠੀਕ ਆ। ਥੋੜੀ ਦੇਰ ਤੇ ਇਹਨੂੰ ਵੀ ਬਾਰਡਰ ਤੇ ਲੈ ਕੇ ਆਵਾਂਗੇ ਟਰੈਕਟਰਾਂ ਨਾਲ ਤੇ ਪੂਰੇ ਹੌਸਲੇ ਬੁਲੰਦ ਨੇ ਬਾਬਾ ਜੀ, ਫਤਿਹ ਕਰਨਾ ਅੱਜ ਮੋਰਚਾ, ਠੀਕ ਹੈ। ਅੱਜ ਦੀ ਡੇਟ 'ਚ ਅੱਜ ਸਾਡਾ ਦੂਜਾ ਦਿਨ ਆ ਲੜਾਈ ਦਾ। ਥੋੜੀ ਦੇਰ ਤੇ ਬਾਰਡਰ ਤੇ ਆ ਜਾਂਗੇ, ਠੀਕ ਆ। ਅੱਜ ਮੋਰਚਾ ਫਤਿਹ ਕਰਨਾ ਸ਼ੰਭੂ ਬਾਰਡਰ ਵਾਲਾ ਤੇ ਅੱਜ ਦੀ ਰੋਟੀ ਵਾਹਿਗੁਰੂ ਮਿਹਰ ਕਰੇ ਹਰਿਆਣੇ ਦੇ ਅੰਦਰ ਖਾਵਾਂਗੇ। ਤੇ ਬਾਬਾ ਜੀ ਪਹੁੰਚੋ ਸ਼ੰਭੂ ਬਾਰਡਰ ਤੇ, ਸਾਰੇ ਨੂੰ ਬੇਨਤੀ ਹੱਥ ਬੰਨ੍ਹ।
ਬਾਬਾ ਜੀ, ਅੱਜ ਤਾਂ ਕੱਲ ਤੋਂ ਵੀ ਵੱਧ ਤਿਆਰੀ ਆ ਆਪਣੀ ਫੁੱਲ।
ਹਾਂ
ਇਹ ਦੇਖੋ, ਜੇ ਪ੍ਰਸ਼ਾਸਨ ਕੋਲ ਪੂਰੀ ਤਿਆਰੀ ਆ ਤਾਂ ਆਪਾਂ ਵੀ ਘੱਟ ਨਹੀਂ।
ਬਿਲਕੁਲ ਬਾਬਾ ਜੀ, ਪੂਰੀ ਤਿਆਰੀ ਆ। ਕੱਲ ਇਹਨਾਂ ਨੇ ਗੋਲੀਆਂ ਮਾਰੀਆਂ ਪਿਛਲੀ ਸਾਈਡ, ਠੀਕ ਹੈ, ਆਹ ਪਾੜੇ ਨੇ, ਠੀਕ ਹੈ ਨਾ।
ਫੁੱਲ ਜੀ ਫੁੱਲ। ਇਹ ਦੇਖੋ,
ਪਰ ਹੁਣ ਪੱਕੇ ਪੱਕੇ ਪ੍ਰਬੰਧ ਕਰਦੇ, ਲੋਹੇ ਦੀਆਂ ਪਲੇਟਾਂ ਲਾਤੀਆਂ, ਲੋਹੇ ਦੀਆਂ ਪਲੇਟਾਂ ਲਾਤੀਆਂ ਉੱਤੇ ਤੇ ਸਾਰੇ ਮੁੰਡੇ ਤਿਆਰ ਨੇ। ਬਸ ਥੋੜੀ ਦੇਰ ਚ ਬਾਰਡਰ ਤੇ ਜਾਵਾਂਗੇ। ਬਸ ਬੇਨਤੀ ਕਰਦੇ ਆ ਬਾਬਾ ਜੀ ਸਾਰਿਆਂ ਨੂੰ, ਥੋੜੀ ਦੇਰ ਤੇ ਬਾਰਡਰ ਤੇ ਆ ਜਾਂਗੇ, ਠੀਕ ਆ। ਅੱਜ ਮੋਰਚਾ ਫਤਿਹ ਕਰਨਾ ਸ਼ੰਭੂ ਬਾਰਡਰ ਵਾਲਾ ਤੇ ਅੱਜ ਦੀ ਰੋਟੀ ਵਾਹਿਗੁਰੂ ਮਿਹਰ ਕਰੇ ਹਰਿਆਣੇ ਦੇ ਅੰਦਰ ਖਾਵਾਂਗੇ। ਤੇ ਬਾਬਾ ਜੀ ਪਹੁੰਚੋ ਸ਼ੰਭੂ ਬਾਰਡਰ ਤੇ, ਸਾਰੇ ਨੂੰ ਬੇਨਤੀ ਹੱਥ ਬੰਨ੍ਹ ਕੇ।
ਬੋਲੇ ਸੋ ਨਿਹਾਲ।
ਬਾਬਾ ਜੀ ਹੌਸਲੇ ਬੁਲੰਦ ਨੇ, ਠੀਕ ਹੈ ਨਾ। ਮਸ਼ੀਨ ਵੀ ਤਿਆਰ ਹੋ ਗਈ ਆਪਣੀ JCB, ਠੀਕ ਆ। ਥੋੜੀ ਦੇਰ ਤੇ ਇਹਨੂੰ ਵੀ ਬਾਰਡਰ ਤੇ ਲੈ ਕੇ ਆਵਾਂਗੇ ਟਰੈਕਟਰਾਂ ਨਾਲ ਤੇ ਪੂਰੇ ਹੌਸਲੇ ਬੁਲੰਦ ਨੇ ਬਾਬਾ ਜੀ, ਫਤਿਹ ਕਰਨਾ ਅੱਜ ਮੋਰਚਾ, ਠੀਕ ਹੈ। ਅੱਜ ਦੀ ਡੇਟ 'ਚ ਅੱਜ ਸਾਡਾ ਦੂਜਾ ਦਿਨ ਆ ਲੜਾਈ ਦਾ ਤੇ ਅੱਜ ਫਤਿਹ ਕਰ ਦਾਂਗੇ। ਆਪਣੀ ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ ਦੀ JCB ਆ, ਇਹ ਆਪਾਂ ਨੇ ਆਪਣੀ ਪਰਸਨਲ ਲਿੱਤੀ ਸੀਗੀ ਪਰਸੋਂ, ਠੀਕ ਆ। ਤੇ ਬਾਬਾ ਜੀ ਮੋਰਚਾ ਫਤਿਹ ਕਰਾਂਗੇ ਅੱਜ, ਵਾਹਿਗੁਰੂ ਮਿਹਰ ਕਰੇ।
ਦੇਖੋ, ਪੱਕੇ ਜਾਲ ਲਵਾ ਤੇ ਬਾਬਾ ਜੀ, ਕੋਈ ਚੱਕਰ ਨਹੀਂ, ਆਪਣੀ ਸੇਫਟੀ ਵੀ ਜ਼ਰੂਰੀ ਆ ਬਾਬਾ ਜੀ।
ਫਸਲ ਨਸਲ ਦੀ ਲੜਾਈ ਹੈ ਬਾਬਾ ਜੀ, ਦੱਬਦੇ ਨਹੀਂ।
ਬਾਕੀ ਪਹੁੰਚੋ।
ਬਸ ਨਿਕਲੋ ਬਾਬਾ ਜੀ, ਬੇਨਤੀ ਹੈ ਸਾਰਿਆਂ ਨੂੰ, ਨਿਕਲੋ, ਵੱਧ ਤੋਂ ਵੱਧ ਨਿਕਲੋ।